ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary.
ਨਸ਼ਾ ਛਡਾਊ ਕੇਂਦਰਾਂ ਨੇ ਚਿੱਟੇ ਤੋਂ ਹਟਾ ਕੇ ਗੋਲੀਆਂ ਤੇ ਲਾ ਲਏ ਨਸ਼ੇੜੀ। ਚੰਡੀਗੜ੍ਹ ਤੋਂ ਲਿਖਦਾ ਹੈ ਵਿਸ਼ਵ ਭਾਰਤੀ। ਪੰਜਾਬ 'ਚ ਨਸ਼ਿਆਂ ਦੀ ਅਲਾਮਤ ਨਾਲ ਸਿੰਝਣ ਦੇ ਕੰਮ ਆਉਂਦੀ ਦਵਾਈ ਬਿਊਪ੍ਰੈਨੋਰਫੀਨ ਨੂੰ ਜਾਦੂਈ ਇਲਾਜ ਵਜੋਂ ਵਰਤਿਆ ਜਾ ਰਿਹਾ ਹੈ। ਪਰ ਇਸ ਦਵਾਈ ਦੀ ਖਰੀਦ ਤੇ ਵੰਡ ਸੰਬੰਧੀ ਜਾਰੀ ਸਰਕਾਰ ਦੀ ਗੁਪਤ ਰਿਪੋਰਟ ਤੋਂ ਜੋ ਖੁਲਾਸਾ ਹੋਇਆ, ਉਹ ਹੈਰਾਨ ਕਰਦਾ ਹੈ। ਰਿਪੋਰਟ ਮੁਤਾਬਕ ਨਸ਼ਾ ਛਡਾਉਣ ਦੇ ਨਾਂ ਤੇ ਹੁਣ ਨੌਜਵਾਨਾਂ ਨੂੰ ਚਿੱਟੇ ਦੀ ਥਾਂ ਬਿਊਪ੍ਰੋਨੀਫੀਨ ਦੀ ਲਤ ਲਾਈ ਜਾ ਰਹੀ ਹੈ। ਪੰਜਾਬ ਦੇ ਫੂਡ ਤੇ ਡਰੱਗ ਪ੍ਰਸ਼ਾਸਨ ਮੁਤਾਬਕ ਸਾਲ ਵੀਹ ਸੌ ਸਤਾਰਾਂ 'ਚ ਬਿਊਪ੍ਰੋਨੀਫੀਨ ਨੈਲੋਕਸੋਨ ਨਾਲ ਮਿਲਾ ਕੇ ਦਸ ਬਣਦੀ ਹੈ, ਜਿਹਦੀਆਂ ਛੇ ਕਰੋੜ ਗੋਲੀਆਂ ਦੀ ਖਪਤ ਹੋਈ ਸੀ। ਰਿਪੋਰਟ ਇਸ਼ਾਰਾ ਕਰਦੀ ਹੈ ਕਿ ਇਹ ਦਵਾਈ ਨਸ਼ੇੜੀ ਨੌਜਵਾਨਾਂ ਲਈ ਆਦਤ ਬਣਦੀ ਜਾ ਰਹੀ ਹੈ। ਅਫੀਮ ਤੋਂ ਤਿਆਰ ਹੁੰਦੀ ਇਹ ਦਵਾਈ ਮੋਰਫੀਨ ਨਾਲੋਂ ਪੱਚੀ ਤੋਂ ਚਾਲੀ ਗੁਣਾ ਵੱਧ ਦਰਦ ਨਿਵਾਰਕ ਹੈ ਤੇ ਇਸ ਦਾ ਅਸਰ ਵੀ ਲੰਮਾ ਚਿਰ ਰਹਿੰਦਾ ਹੈ। ਫਾਰਮਾਸਿਊਟੀਕਲ ਮਾਹਰ ਕਹਿੰਦੇ ਨੇ ਕਿ ਇਸ ਵਾਰ ਕੁਝ ਨਵਾਂ ਖਾਸ ਮੰਤਵ ਲਈ ਇਹਨਾਂ ਦੋਵਾਂ ਨੂੰ ਮਿਲਾ ਕੇ ਦਵਾਈ ਤਿਆਰ ਕਰਨ ਤੋਂ ਪਹਿਲਾਂ ਇਨਕਾਰ ਨਹੀਂ ਕੀਤਾ ਜਾ ਸਕਦਾ। ਐਫ ਡੀ ਏ ਦੀ ਰਿਪੋਰਟ ਮੁਤਾਬਕ ਸਰਕਾਰ ਤੇ ਨਿੱਜੀ ਛੁਡਾਊ ਨਸ਼ਾ ਕੇਂਦਰਾਂ ਵੱਲੋਂ ਹਰ ਸਾਲ ਔਸਤਨ ਛੇ ਕਰੋੜ ਗੋਲੀਆਂ ਦੀ ਵੰਡ ਕੀਤੀ ਜਾਂਦੀ ਹੈ। ਇਹਨਾਂ ਵਿੱਚੋਂ ਅੱਧੀਆਂ ਗੋਲੀਆਂ ਦੀ ਖਪਤ ਸਿਰਫ ਪੰਜ ਰਾਜਾਂ 'ਚ ਹੁੰਦੀ ਹੈ। ਇਸ ਸੂਚੀ ਵਿੱਚ ਲੁਧਿਆਣਾ ਸਿਖਰ ਤੇ ਹੈ, ਜਿੱਥੇ ਜਨਵਰੀ ਵੀਹ ਸੌ ਸਤਾਰਾਂ ਤੋਂ ਜੂਨ ਵੀਹ ਸੌ ਅਠਾਰਾਂ ਦੇ ਅਰਸੇ ਦੌਰਾਨ ਤੇਰਾਂ ਕੇਂਦਰਾਂ ਤੇ ਇੱਕ ਦਸ਼ਮਲਵ ਚੁਹੱਤਰ ਕਰੋੜ ਗੋਲੀਆਂ ਵੰਡੀਆਂ ਗਈਆਂ ਨੇ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਚਰਚਿਤ ਸਿਟੀ ਸੈਂਟਰ ਸਕੈਮ ਵਿੱਚ ਵਿਜੀਲੈਂਸ ਵੱਲੋਂ ਕੇਸ ਰੱਦ ਕਰਨ ਦੀ ਰਿਪੋਰਟ ਤੇ ਬਹਿਸ ਹੁਣ ਇੱਕ ਫਰਵਰੀ ਨੂੰ ਹੋਏਗੀ। ਅਦਾਲਤ ਵਿੱਚ ਸਾਬਕਾ ਡੀਜੀਪੀ ਸੁਮੇਧ ਸੈਣੀ ਨੇ ਆਪਣੀ ਬਹਿਸ ਨੂੰ ਪੂਰਾ ਕਰਨ ਦੀ ਗੱਲ ਕਹੀ। ਪਰਚਾ ਰੱਦ ਕਰਨ ਦੇ ਖਿਲਾਫ ਦਾਇਰ ਅਰਜ਼ੀ ਤੇ ਸਰਕਾਰੀ ਪੱਖ ਵੱਲੋਂ ਬਹਿਸ ਸ਼ੁਰੂ ਹੋਈ ਹੈ। ਬਹਿਸ ਲਈ ਅਗਲੀ ਸੁਣਵਾਈ ਇੱਕ ਫਰਵਰੀ ਨੂੰ ਹੋਣੀ ਹੈ। ਦੋਨਾਂ ਪੱਖਾਂ ਵਿੱਚ ਬਹਿਸ ਪੂਰੀ ਹੋਣ ਤੋਂ ਬਾਅਦ ਅਦਾਲਤ ਫੈਸਲਾ ਲਏਗੀ ਕਿ ਸਾਬਕਾ ਡੀਜੀਪੀ ਦੀ ਅਰਜ਼ੀ ਨੂੰ ਮਨਜ਼ੂਰ ਕੀਤਾ ਜਾਵੇ ਜਾਂ ਨਾ। ਸਾਬਕਾ ਡੀਜੀਪੀ ਸੁਮੇਧ ਸੈਣੀ ਦੇ ਅਨੁਸਾਰ ਬਹਿਸ ਵਿੱਚ ਅਦਾਲਤ ਦੇ ਸਾਹਮਣੇ ਕਈ ਸਬੂਤ ਰੱਖੇ ਗਏ। ਦੱਸਿਆ ਗਿਆ ਕਿ ਵਿਜੀਲੈਂਸ ਨੇ ਕੈਂਸਲੇਸ਼ਨ ਰਿਪੋਰਟ ਆਰਬਿਟ੍ਰੇਸ਼ਨ ਅਵਾਰਡ ਦੇ ਆਧਾਰ ਬਣਾ ਕੇ ਫਾਈਲ ਕੀਤੀ ਹੈ। ਸਿਟੀ ਸੈਂਟਰ ਤਿਆਰ ਕਰਨ ਵਾਲੀ ਕੰਪਨੀ ਨੇ ਇਹ ਦਾਅਵਾ ਕੀਤਾ ਸੀ ਕਿ ਪ੍ਰੋਜੈਕਟ ਬੰਦ ਹੋਣ ਕਰਕੇ ਉਹਨਾਂ ਨੂੰ ਲਗਭਗ ਗਿਆਰਾਂ ਸੌ ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ। ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਖਿਲਾਫ ਕੇਸ ਫਾਈਲ ਕਰਕੇ ਪੈਸਾ ਦੇਣ ਲਈ ਕਿਹਾ ਗਿਆ ਸੀ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਹਰਮੰਦਰ ਸਾਹਿਬ ਗਲਿਆਰੇ ਦੇ ਕੋਲ ਹੋਟਲ ਅਤੇ ਹੋਰ ਨਾਜਾਇਜ਼ ਉਸਾਰੀਆਂ ਨੂੰ ਹਟਾਉਣ ਤੇ ਸੂਬਾ ਦੀ ਹਰਿਆਣਾ ਹਾਈ ਕੋਰਟ ਤੇ ਪੰਜਾਬ ਸਰਕਾਰ ਦੇ ਨਗਰ ਨਿਗਮ ਨੇ ਝਿੜਕਾਂ ਦਿੱਤੀਆਂ। ਹਾਈ ਕੋਰਟ ਨੇ ਤਿੰਨ ਮਹੀਨਿਆਂ ਵਿੱਚ ਸਾਰੇ ਨਾਜਾਇਜ਼ ਕਬਜ਼ਿਆਂ ਨੂੰ ਹਟਾਉਣ ਦਾ ਹੁਕਮ ਦਿੱਤਾ ਹੈ। ਪਟੀਸ਼ਨਕਰਤਾ ਨੇ ਦੱਸਿਆ ਕਿ ਸੱਤਰ ਤੋਂ ਵੱਧ ਹੋਟਲ, ਗੈਸਟ ਹਾਊਸ ਅਤੇ ਸਰਾਵਾਂ ਦੇ ਨਾਮ ਤੇ ਹਾਈ ਕੋਰਟ ਨੂੰ ਸੌਂਪੇ ਗਏ, ਜਿਨ੍ਹਾਂ ਦਾ ਨਿਰਮਾਣ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਹੋਇਆ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਆਈਆਈਟੀ ਦਿੱਲੀ ਨੇ ਵੀ ਆਪਣੀ ਰਿਪੋਰਟ ਵਿੱਚ ਦੱਸਿਆ ਕਿ ਹਰਮੰਦਰ ਸਾਹਿਬ ਦੇ ਨੇੜੇ ਬਣੇ ਨਾਜਾਇਜ਼ ਹੋਟਲ, ਗੈਸਟ ਹਾਊਸ ਅਤੇ ਸਰਾਵਾਂ ਦਾ ਮਾੜਾ ਪ੍ਰਭਾਵ ਸ੍ਰੀ ਹਰਮੰਦਰ ਸਾਹਿਬ ਦੀ ਸੁਨਹਿਰੀ ਇਮਾਰਤ ਤੇ ਪੈ ਰਿਹਾ ਹੈ। ਆਈਐਸਆਈਐਸ ਮੋਡਿਊਲ ਦੇ ਖੁਲਾਸੇ ਮਾਮਲੇ ਵਿੱਚ ਨੈਸ਼ਨਲ ਇਨਵੈਸਟੀਗੇਸ਼ਨ ਟੀਮ ਨੇ ਇੱਕ ਵਾਰ ਫਿਰ ਛਾਪੇਮਾਰੀ ਕੀਤੀ ਹੈ। ਕੌਮੀ ਜਾਂਚ ਏਜੰਸੀ ਨੇ ਪੱਛਮੀ ਯੂਪੀ ਅਤੇ ਪੰਜਾਬ ਦੇ ਅੱਠ ਜਗ੍ਹਾ ਤੇ ਛਾਪੇਮਾਰੀ ਕੀਤੀ। ਯੂਪੀ ਵਿੱਚ ਰਾਮਪੁਰ, ਬੁਲੰਦਸ਼ਹਿਰ, ਮੇਰਠ, ਹਾਪੜ ਅਤੇ ਅਮਰੋਹਾ ਵਿੱਚ ਛਾਪੇਮਾਰੀ ਕੀਤੀ ਹੈ। ਪੰਜਾਬ ਦੇ ਲੁਧਿਆਣਾ ਵਿੱਚ ਟੀਮ ਨੇ ਛਾਪੇਮਾਰੀ ਕੀਤੀ। ਸਾਰੀ ਜਗ੍ਹਾ ਤੋਂ ਟੀਮ ਨੇ ਨੌਂ ਸ਼ੱਕੀ ਲੋਕਾਂ ਨੂੰ ਹਿਰਾਸਤ ਵਿੱਚ ਲਿਆ। ਕੌਮੀ ਜਾਂਚ ਏਜੰਸੀ ਨੇ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਲੁਧਿਆਣਾ ਚੰਡੀਗੜ੍ਹ ਰੋਡ ਤੇ ਮਿਹਰਬਾਨ ਨਾਮਕ ਪਿੰਡ ਦੀ ਮਸਜਿਦ ਦੇ ਮੌਲਵੀ ਮੁਹੰਮਦ ਐਵਸ ਪਾਸ਼ਾ ਨੂੰ ਗ੍ਰਿਫਤਾਰ ਕੀਤਾ। ਫੜੇ ਗਏ ਮੌਲਵੀ ਦੇ ਆਈਐਸਆਈਐਸ ਮੋਡਿਊਲ ਨਾਲ ਸੰਬੰਧ ਹੋਣ ਦਾ ਖਦਸ਼ਾ ਹੈ। ਉਹ ਸੱਤ ਮਹੀਨੇ ਪਹਿਲਾਂ ਲੁਧਿਆਣਾ ਆਇਆ ਸੀ। ਇਸ ਤੋਂ ਪਹਿਲਾਂ ਯੂਪੀ ਦੇ ਇੱਕ ਮਦਰਸੇ ਵਿੱਚ ਪੜ੍ਹ ਰਿਹਾ ਸੀ। ਜ਼ਿਕਰਯੋਗ ਹੈ ਕਿ ਛੱਬੀ ਦਸੰਬਰ ਨੂੰ ਕੌਮੀ ਜਾਂਚ ਏਜੰਸੀ ਨੇ ਆਈਐਸਆਈਐਸ ਮੋਡਿਊਲ ਹਰਕਤ ਉਲ ਹਰਬੇ ਇਸਲਾਮ ਦਾ ਖੁਲਾਸਾ ਕੀਤਾ ਸੀ। ਇਸੇ ਸਿਲਸਿਲੇ ਵਿੱਚ ਉੱਤਰ ਪ੍ਰਦੇਸ਼ ਅਤੇ ਨਵੀਂ ਦਿੱਲੀ ਸਣੇ ਸੋਲਾਂ ਜਗ੍ਹਾ ਤੇ ਛਾਪੇਮਾਰੀ ਕੀਤੀ ਗਈ।